ਕਾਨੂੰਨ ਦਾ ਕੋਈ ਖੌਫ ਨਜ਼ਰ ਨਹੀਂ ਆ ਰਿਹਾ। ਲਗਾਤਾਰ ਲੁੱਟ-ਖੋਹਾਂ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ, ਕਾਨੂੰਨ ਵਿਵਸਥਾ ਤੇ ਸਵਾਲ ਖੜੇ ਹੋ ਰਹੇ ਨੇ ਤੇ ਹੁਣ ਇੱਕ CCTV ਸਾਹਮਣੇ ਆਈ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਦਿਨ ਦਿਹਾੜੇ ਇੱਕ ਰਿਕਸ਼ੇ ਵਾਲੇ ਨੂੰ ਇਹਨਾਂ ਬਦਮਾਸ਼ਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ। CCTV ਦੇ ਵਿੱਚ ਦੇਖਿਆ ਜਾ ਸਕਦਾ ਹੈ ਰਿਕਸ਼ੇ ਵਾਲਾ ਬੈਠਾ ਹੈ ਤੇ ਇਸੇ ਦਰਮਿਆਨ ਦੋ ਬਦਮਾਸ਼ ਹਥਿਆਰ ਦੀ ਨੋਕ ਤੇ ਉਸ ਦੇ ਨਾਲ ਲੁੱਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਸ ਦੀ ਜੇਬ ਦੇ ਵਿੱਚ ਜੋ ਪੈਸੇ ਪਏ ਹੁੰਦੇ ਨੇ, ਉਸ ਨੂੰ ਕੱਢਦੇ ਨੇ, ਡਰਾਉਂਦੇ ਨੇ। ਇਸੇ ਦਰਮਿਆਨ ਉਸ ਤੇ ਹਮਲਾ ਵੀ ਕਰਦੇ ਨੇ। ਤਾਂ ਵਾਲ-ਵਾਲ ਰਿਕਸ਼ੇ ਵਾਲੇ ਦੇ ਵੱਲੋਂ ਮਿੰਨਤਾਂ ਵੀ ਕੀਤੀਆਂ ਜਾਂਦੀਆਂ ਨੇ, ਪਰ ਇਹਨਾਂ ਬਦਮਾਸ਼ਾਂ ਨੂੰ ਕੋਈ ਤਰਸ ਨਹੀਂ ਆਂਦਾ। ਕੁਝ ਲੋਕ ਰਿਕਸ਼ੇ ਵਾਲੇ ਦੀ ਆਵਾਜ਼ ਸੁਣ ਕੇ ਬਾਹਰ ਜ਼ਰੂਰ ਆਉਂਦੇ ਨੇ, ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, ਪਰ ਇਹਨਾਂ ਬਦਮਾਸ਼ਾਂ ਦੇ ਵੱਲੋਂ ਉਹਨਾਂ ਨੂੰ ਵੀ ਡਰਾਇਆ ਜਾਂਦਾ ਹੈ। ਹਥਿਆਰ ਦੀ ਨੋਕ ਤੇ ਇਸ ਰਿਕਸ਼ੇ ਵਾਲੇ ਨੂੰ ਲੁੱਟਿਆ ਜਾਂਦਾ ਹੈ ਤੇ ਇਸ ਤੋਂ ਬਾਅਦ ਇਸੇ ਰਿਕਸ਼ੇ ਦੇ ਵਿੱਚ ਬੈਠ ਕੇ ਇਹ ਲੁਟੇਰੇ ਫਰਾਰ ਹੋ ਜਾਂਦੇ ਨੇ। ਤਾਂ CCTV ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। ਦੱਸਦੇ ਕਿ ਜਲੰਧਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਸੈਂਟਰਲ ਟਾਊਨ ਦੀ, ਜਿੱਥੇ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਇਸ ਰਿਕਸ਼ੇ ਚਾਲਕ ਤੇ ਹਮਲਾ ਕੀਤਾ ਜਾਂਦਾ ਹੈ। ਫਿਲਹਾਲ CCTV ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਵੀ ਕੀਤਾ ਜਾਵੇਗਾ।
एक ऑटो ने ऑटो वाले ने बैठाया, पीछे पीछे मेरे को पीछे पीछे मेरे गाड़ी के था, जो दो बंदा बैठाया था, वो दो बंदा मेरे वो गली के आगे लेके गए हैं, चाकू निकाल के मेरे गर्दन पे छुरी रख दिया, सारा पैसा मार मार के निकाल लिया। तो इधर से लेके फिर जा रहे थे, मेरी बैटरी बेच लेती। तब इसमें गाड़ी जब बहुत ज़बरदस्ती किया हूँ, तब उसका पन्ना छोड़ के मैं छोड़ पाया, उसका चेहरा ही फोटो में आ रहा है।
ਪਰ।
मेरा बारह बारह सौ रुपये रहा, वो निकाल लेके गए, वो मारे हैं, बस इतना काम किया है। और बैटरी का कह रहे थे भी तुमको चलो मार डालेंगे। गाड़ी चलाता हूँ या तो वो आगे हुई थी, यही ये बगल में है, ये गली में।
ਇਹਦਾ ਆਟੋ ਵਾਲਾ ਇੱਧਰ ਆਇਆ, ਆਟੋ ਵਾਲੇ ਦੋ ਮੁੰਡੇ ਸੀਗੇ, ਆਟੋ ਵਾਲੇ ਉਹਦੇ ਪੈਸੇ ਪੂਸੇ ਖੋਹ ਕੇ ਚਲੇ ਗਏ। ਬਾਕੀ ਦੇਖਦੇ ਹਾਂ ਜੋ ਕੈਮਰੇ ਜੋ ਸਾਹਮਣੇ ਚੀਜ਼ ਆਉਂਦੀ ਆ, ਉਹ ਦੇਖ ਕੇ ਉਸ ਹਿਸਾਬ ਨਾਲ ਆਪਾਂ ਕਾਰਵਾਈ ਅਮਲ 'ਚ ਲਿਆਵਾਂਗੇ। ਏਸੀ ਦਲਜੀਤ ਸਿੰਘ ਆ, ਥਾਣਾ ਡਿਵੀਜ਼ਨ ਨੰਬਰ ਤਿੰਨ ਜੀ, ਆ ਸੈਂਟਰ ਟਾਊਨ ਵਿੱਚ ਤਿੰਨ ਨੰਬਰ ਗਲੀ ਵਿੱਚ।
ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ